ਸ਼ਿਵ ਸੈਨਾ ਹਿੰਦ ਜਿਹੜੀ ਕਿ ਹਮੇਸ਼ਾ ਤੁਹਾਨੂੰ ਪਤਾ ਹੈ, ਜਦੋਂ ਵੀ ਕੋਈ ਸਨਾਤਨ ਧਰਮ ਤੇ ਵਿਪਤੀ ਆਉਂਦੀ ਹੈ ਜਾਂ ਪੰਜਾਬ ਦੇ ਵਿੱਚ, ਪੰਜਾਬ ਕਹਿੰਦੇ ਉੱਤਰ ਭਾਰਤ ਦੇ ਵਿੱਚ ਕਿਤੇ ਵੀ ਕੋਈ ਪ੍ਰੋਬਲਮ ਆਉਂਦੀ ਹੈ ਵਪਾਰੀਆਂ ਨੂੰ, ਸਨਾਤਨ ਧਰਮ ਪ੍ਰੇਮੀਆਂ ਤੋਂ ਆਪਾਂ ਨਾਲ ਖੜਦੀ ਹੈ। ਆਪਾਂ ਲੰਬੇ ਸਮੇਂ ਤੋਂ ਦੇਖ ਰਹੇ ਹਾਂ ਕਿ ਪੰਜਾਬ ਦੇ ਵਿੱਚ, ਦੇਖੋ, ਪੰਜਾਬ ਇੱਕ ਬਾਰਡਰ ਸਟੇਟ ਹੈ ਤੇ ਭਾਰਤ ਦਾ ਇੱਕ ਤਾਜ ਹੈ ਪੰਜਾਬ। ਜਿਹੜਾ ਸਾਡਾ ਗੁਆਂਢੀ ਮੁਲਕ ਹੈ ਪਾਕਿਸਤਾਨ, ਉਹ ਹਮੇਸ਼ਾ ਪੰਜਾਬ ਨੂੰ, ਮਤਲਬ ਕਿ ਪੰਜਾਬ ਹਿੰਦੁਸਤਾਨ ਨੂੰ ਨੁਕਸਾਨ ਪਹੁੰਚਾਉਣ ਲਈ ਸਭ ਤੋਂ ਪਹਿਲਾਂ ਪੰਜਾਬ ਨੂੰ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਕਰਦਾ ਹੈ, ਚਾਹੇ ਉਹ ਨਕਲੀ ਨੋਟਾਂ ਦਾ ਕੰਮ ਹੋਵੇ। ਪਹਿਲਾਂ ਡਰੱਗ ਦਾ ਸੀਗਾ, ਡਰੱਗ ਦਾ ਬਹੁਤ ਬੋਲਬਾਲਾ ਸੀ ਪੰਜਾਬ ਦੇ ਵਿੱਚ। ਦਿਲ ਤੋਂ ਸਲੂਟ ਹੈ ਪੰਜਾਬ ਪੁਲਿਸ ਨੂੰ, ਜਿਹੜਾ ਡਰੱਗ ਦਾ ਨੈਟਵਰਕ ਲਗਭਗ ਲਗਭਗ ਤੋੜਤਾ। ਜਿਹੜੇ ਵੀ ਗੈਂਗਸਟਰ ਸੀਗੇ ਪੁਰਾਣੇ, ਉਹ ਸਭ ਡਰੱਗਸ ਦਾ ਕਾਰੋਬਾਰ ਕਰਦੇ ਸੀ। ਇਹਨਾਂ ਦਾ ਡਰੱਗ ਦੀ ਚੈਨ ਲਗਭਗ ਟੁੱਟ ਗਈ ਹੈ। ਆਪਾਂ ਆਹੀ ਆਹੀ ਹਫਤੇ ਦੇਖਦੇ ਹਾਂ, ਆਈਜੀ ਹੈੱਡਕੁਆਟਰ ਸੁਖਚੈਨ ਸਿੰਘ ਗਿੱਲ ਜੀ ਦੀ ਪ੍ਰੈਸ ਕਾਨਫਰੰਸ, ਅੰਕੜੇ ਵੱਧਦੇ ਹੀ ਆ ਵੀ ਇੰਨਾ ਇੰਨੇ ਨਸ਼ਾ ਤਸਕਰ ਫੜ ਲਏ, ਇੰਨਾ ਨਸ਼ਾ ਫੜ ਲਿਆ। ਉਸ ਤੋਂ ਬਾਅਦ ਜਿਹੜਾ ਇਹਨਾਂ ਦਾ ਨਵਾਂ ਧੰਦਾ ਚੱਲ ਪਿਆ ਫਿਰੌਤੀਆਂ ਦਾ, ਵਪਾਰੀਆਂ ਨੂੰ ਤੰਗ ਪਰੇਸ਼ਾਨ ਕਰਦੇ ਆ ਫਿਰੌਤੀਆਂ ਮੰਗ ਮੰਗ ਕੇ, ਭਿੱਖ ਮੰਗੇ ਜਿਹੜੇ ਗੈਂਗਸਟਰ ਆ, ਚਾਹੇ ਕੋਈ ਵਿਦੇਸ਼ੀ ਜੇਲ੍ਹਾਂ 'ਚ ਬੈਠੇ ਆ, ਚਾਹੇ ਵਿਦੇਸ਼ ਬੈਠੇ ਆ। ਬਿਲਕੁਲ ਇੱਕ ਨੈਕਸਸ ਚੱਲ ਰਿਹਾ, ਜਿਹੜਾ ਇਹਨਾਂ ਨੂੰ ਪਸੰਦ ਨਹੀਂ ਉਹਨੂੰ ਮਾਰ ਦਿੰਦੇ ਆ। ਹਰ ਵਪਾਰੀ ਨੂੰ ਕਾਲ ਆ ਰਹੀ ਹੈ। ਕੁਝ ਬੰਦੇ ਜਿਹੜੇ ਦੇ ਦਿੰਦੇ ਇਹਨਾਂ ਨੂੰ ਐਕਸਟੋਰਸ਼ਨ, ਕੁਝ ਬੰਦੇ ਨਹੀਂ ਦਿੰਦੇ, ਜਿਹੜੇ ਨਹੀਂ ਦਿੰਦੇ ਉਹਨਾਂ ਨੂੰ ਗੋਲੀ ਮਾਰ ਦਿੰਦੇ। ਚਾਹੇ ਨਕੋਦਰ 'ਚ ਕਪੜਾ ਵਪਾਰੀ ਟਿੰਮੀ ਦੀ ਹੱਤਿਆ ਹੋਵੇ, ਅਬੋਹਰ ਦੇ ਹੱਤਿਆ ਹੋਵੇ, ਕਿੰਨੀਆਂ ਹੱਤਿਆਵਾਂ ਹੋਈਆਂ ਨੇ। ਸੋ ਸ਼ਿਵ ਸੈਨਾ ਹਿੰਦ ਦੀ ਸਾਡੀ ਇੱਕ ਕੋਰ ਕਮੇਟੀ ਦੀ ਬੈਠਕ ਪਿੱਛੇ ਕੁਝ ਦਿਨ ਪਹਿਲਾਂ ਹੋਈ ਸੀ, ਜਿਹਦੇ ਵਿੱਚ ਅਸੀਂ ਇਹ ਫੈਸਲਾ ਲਿੱਤਾ ਸੀ ਕਿ ਪੰਜਾਬ ਭਰ ਦੇ, ਉੱਤਰ ਭਾਰਤ ਦੇ ਵਿੱਚ ਅਸੀਂ ਪੂਰੇ ਗੈਂਗਸਟਰ ਭਜਾਓ ਵਪਾਰੀ ਬਚਾਓ ਜਾਂ ਸੰਕਲਪ ਯਾਤਰਾ ਕਰਾਂਗੇ, ਜਿਹਦੇ 'ਚ ਅਸੀਂ ਵਪਾਰੀਆਂ ਨੂੰ ਜਾ ਕੇ ਬਾਜ਼ਾਰਾਂ 'ਚ ਜਾ ਕੇ ਮੀਟਿੰਗਾਂ ਵੀ ਕਰਾਂਗੇ, ਜਿਹੜੇ ਮਾਰਕੀਟ ਐਸੋਸੀਏਸ਼ਨਾਂ ਨੇ, ਵਪਾਰ ਮੰਡਲ ਨੇ, ਉਹਨਾਂ ਮੀਟਿੰਗਾਂ ਕਰਾਂਗੇ। ਦੇਖੋ, ਹਰ ਜ਼ਿਲ੍ਹੇ ਵਿੱਚ ਸਾਡੇ, ਹਰ ਹਲਕੇ 'ਚ ਸਾਡੇ ਬੰਦੇ ਨੇ ਕਿ ਜੇ ਤੁਹਾਨੂੰ ਕੋਈ ਪ੍ਰੋਬਲਮ ਆਉਂਦੀ ਹੈ, ਕਈ ਵਾਰ ਹੁੰਦਾ ਬੰਦਾ ਪੁਲਿਸ ਵਿੱਚ ਸਿਸਟਮ 'ਚ ਨਹੀਂ ਵੜਨਾ ਚਾਹੁੰਦਾ, ਘਬਰਾਉਂਦਾ ਆ, ਤਾਂ ਅਸੀਂ ਉਹਨਾਂ ਨੂੰ ਨਾਲ ਸਪੋਰਟ ਕਰਾਂਗੇ, ਉਹਨਾਂ ਦੇ ਨਾਲ ਜਾਵਾਂਗੇ ਪੁਲਿਸ ਅਥਾਰਟੀ ਕੋਲੇ, ਪ੍ਰਸ਼ਾਸਨ ਕੋਲੇ, ਕਿ ਇਹਨਾਂ ਦੀ ਜਿਹੜੀ ਗੱਲ ਸੁਣੀ ਜਾਵੇ। ਤੇ ਇਹਦੇ ਨਾਲ ਨਾਲ ਅਸੀਂ ਪੂਰੇ ਪੰਜਾਬ ਭਰ ਦੇ ਵਿੱਚ, ਉੱਤਰ ਭਾਰਤ ਦੇ ਵਿੱਚ ਅਸੀਂ ਸੰਕਲਪ ਯਾਤਰਾ ਰੈਲੀਆਂ ਸ਼ੁਰੂ ਕਰ ਰਹੇ ਹਾਂ, ਜਿਹੜੀ ਕਿ ਪਹਿਲੀ ਰੈਲੀ ਜਿਹੜੀ ਹੈ ਸੋਮਵਾਰ ਨੂੰ ਖੰਨਾ ਦੀ ਹੋਈ।
ਕਿੰਨੇ ਵਜੇ ਟਾਈਮ ਹੈ ਜੀ?
ਇਹ ਲਗਭਗ ਗਿਆਰਾਂ ਵਜੇ ਦੀ ਦੇ ਗਿਆਰਾਂ ਔਰ ਸਾਢੇ ਗਿਆਰਾਂ ਦੇ ਵਿੱਚ ਵਿੱਚ ਹੋਏਗੀ। ਇਹਦੇ ਨਾਲ ਜੀ ਸਾਡੀਆਂ ਜਿਹੜੀ ਸਾਡੀ ਸਾਡੀ ਯਾਤਰਾ ਹੋਏਗੀ, ਉਹ 'ਚ ਮੁੱਖ ਮੰਗਾਂ ਸਾਡੀਆਂ ਇਹ ਨੇ, ਜਿੰਨੇ ਵੀ ਗੈਂਗਸਟਰ ਨੇ, ਚਾਹੇ ਗੋਲਡੀ ਬਰਾੜ ਆ, ਚਾਹੇ ਕੋਈ ਲ- ਲਾ- ਲਾਰੈਂਸ ਬਿਸ਼ਨੋਈ ਆ, ਚਾਹੇ ਜੱਗੂ ਭਗਵਾਨਪੁਰੀ ਆ, ਜਿਹੜੇ ਖਾਸ ਕਰਕੇ ਜੇਲ੍ਹਾਂ ਦੇ ਵਿੱਚ ਬੈਠੇ ਆ, ਇਹਨਾਂ ਦੇ ਜਿੰਨੇ ਵੀ ਕੇਸ ਨੇ, ਇਹਨਾਂ ਦੀ ਡੇ ਟੂ ਡੇ ਹੈਰਿੰਗ ਹੋਵੇ, ਫਾਸਟ ਟਰੈਕ ਤੇ ਕੇਸ ਚੱਲਣ, ਤਾਂ ਕਿ ਇਹਨਾਂ ਨੂੰ ਗ- ਜਲਦ ਤੋਂ ਜਲਦ ਫਾਂਸੀ ਦੀ ਸ- ਸਜ਼ਾ ਮਿਲੇ, ਕਿਉਂਕਿ ਜਦੋਂ ਇਹਨਾਂ ਨੂੰ ਕੋਈ ਸਜ਼ਾ ਮਿਲੇਗੀ ਤਾਂ ਆਮ ਯੂਥ ਜਿਹੜਾ ਇਹਨਾਂ ਨੂੰ ਫੋਲੋ ਕਰਦਾ ਹੈ, ਉਹ ਨਹੀਂ ਕਰੇਗਾ। ਦੂਜਾ, ਜਿਹੜੇ ਇਹਨਾਂ ਦੀ ਕੇਸ਼ ਪੇਸ਼ੀਆਂ ਪੈਂਦੀਆਂ ਨੇ, ਇਹ ਵੀਡੀਓ ਕਾਨਫਰੰਸਿੰਗ ਰਾਹੀਂ ਹੋਣ, ਕਿਉਂਕਿ ਜਦੋਂ ਵੀ ਆਉਂਦੇ ਨੇ, ਇਹਨਾਂ ਦੀ ਸਿਕਿਉਰਿਟੀ ਵਾਸਤੇ ਪੁਲਿਸ ਨੂੰ ਪੂਰਾ ਤਾਮਝਾਮ ਲਾਣਾ ਪੈਂਦਾ, ਗੱਡੀਆਂ, ਬੁਲਟ ਪ੍ਰੂਫ ਗੱਡੀਆਂ, ਕਮਾਂਡੋ, ਇਹ ਵੋ, ਜਿਹਦੇ ਨਾਲ ਕੀ ਇਹ ਇਹ ਤਾਂ ਆਪਣੀ ਹਵਾ ਬਣਾਉਂਦੇ ਆ। ਕੁਛ ਕੁਛ ਮੈਂ ਇਹ ਇਹ 'ਚ ਮੈਂ ਮਾਫੀ ਮੰਗਣਾ, ਤੁਹਾਨੂੰ ਨਹੀਂ ਕਹਿ ਰਿਹਾ, ਕੁਛ ਮੀਡੀਆ ਚੈਨਲ ਵੀ ਇਹਨਾਂ ਨੂੰ ਬੜਾ ਵਧਾ ਚੜ੍ਹਾ ਕੇ ਦੱਸਦੇ ਜੀ, ਫਲਾਣੇ ਨੇ ਇੰਨੇ ਦੀ ਟੀ-ਸ਼ਰਟ ਪਾਈ ਹੋਈ ਹੈ, ਇੰਨੇ ਦੇ ਬੂਟ ਪਾਏ ਹੋਏ ਆ, ਆਹ ਚੀਜ਼ ਆ, ਇੱਦਾਂ ਇੱਦਾਂ ਇੱਦਾਂ। ਤੀਜੀ ਚੀਜ਼, ਜਿਹੜੀ ਜੇਲ੍ਹ 'ਚ ਬੈਠ ਕੇ ਮਰਡਰ ਕਰਾਉਂਦੇ ਆ, ਜਿਵੇਂ ਆਏ ਦਿਨ ਮੀਡੀਆ 'ਚ ਆਉਂਦਾ ਜੀ, ਜਿਵੇਂ ਸਿੱਧੂ ਮੂਸੇਵਾਲਾ ਜੀ ਦਾ ਕਤਲ ਹੋਇਆ ਸੀਗਾ, ਉਸ ਵੇਲੇ ਲਾਰੈਂਸ ਬਿਸ਼ਨੋਈ ਦਾ ਨਾਮ ਆਉਂਦਾ ਹੈ, ਕਿਸੇ ਹੋਰ ਚਾਰ ਗੈਂਗਸਟਰਾਂ ਦਾ ਨਾਮ ਆਉਂਦਾ, ਜਿਹੜੇ ਜੇਲ੍ਹਾਂ 'ਚ ਬੈਠੇ ਆ। ਬਈ ਉਸ ਜੇਲ੍ਹ ਦੇ ਸੁਪਰਡੈਂਟ ਤੇ ਡਿਪਟੀ ਸੁਪਰਡੈਂਟ ਤੇ ਮੁਕੱਦਮਾ ਕਿਉਂ ਨਹੀਂ ਹੈਗਾ? ਬਿਨਾਂ ਮੇਰੀ ਮਰਜ਼ੀ ਤੋਂ ਤੁਸੀਂ ਮੇਰੇ ਘਰ 'ਚ ਮੋਬਾਈਲ ਨਹੀਂ ਚਲਾ ਸਕਦੇ। ਜੇਲ੍ਹ ਦੇ ਵਿੱਚ ਜੇ ਮੋਬਾਈਲ ਚਲਾ ਰਹੇ ਤਾਂ ਜੇਲ੍ਹ ਪ੍ਰਸ਼ਾਸਨ ਦੀ ਮਦਦ ਨਾਲ ਚਲਾ ਰਹੇ ਆ। ਸੋ ਉਸ ਜੇਲ੍ਹ ਦੇ ਸੁਪਰਡੈਂਟ ਤੇ, ਉਸ ਜੇਲ੍ਹ ਦੇ ਡਿਪਟੀ ਸੁਪਰਡੈਂਟ ਤੇ ਇੱਕ ਸੌ ਵੀਹ ਦੇ ਮੁਕੱਦਮਾ ਹੋਣਾ ਚਾਹੀਦਾ। ਤੂੰ ਕਿੱਥੇ ਸਾਡੀ ਪੁਲਿਸ ਕਿੰਨੀ ਬਹਾਦਰੀ ਨਾਲ ਇਹਨਾਂ ਨੂੰ ਫੜਦੀ ਆ, ਜੇਲ੍ਹਾਂ 'ਚ ਭੇਜਦੀ ਆ, ਤੇ ਜੇਲ੍ਹ 'ਚ ਬੈਠ ਕੇ ਆਪਣਾ ਧੰਦਾ ਚਲਾ ਰਹੇ ਨੇ ਇਹ ਭਿੱਖ ਮੰਗੇ। ਅੱਜ ਦੋ ਦੋ ਟਕੇ ਦੇ ਜਿਹੜੇ ਗੈਂਗਸਟਰ, ਦੇਖੋ, ਇਹਨਾਂ ਦਾ ਆਪਣਾ ਕੋਈ ਜੀਨ ਮਾਰ ਨਹੀਂ ਹੁੰਦਾ, ਕੋਈ ਦੀਨ ਮਾਨ ਨਹੀਂ ਇਹਨਾਂ ਦਾ, ਆਪਸ ਦੇ ਵਿੱਚ ਲੜ ਲੜ ਕੇ ਮਰ ਰਹੇ ਆ, ਕੋਈ ਕਿਸੇ ਨੂੰ ਮਾਰਿਆ। ਹੁਣ ਸਾਡੇ ਅਹ, ਜ- ਅਹ, ਚੰਡੀਗੜ੍ਹ 'ਚ ਕਤਲ ਹੋਇਆ ਪੈਰੀ ਨਾਂ ਦੇ ਇੱਕ ਗੈਂਗਸਟਰ ਦਾ। ਪਹਿਲਾਂ ਉਹ ਗੈਂਗਸਟਰ ਸੀਗਾ, ਫਿਰ ਵਾਪਸ ਆ ਰਿਹਾ ਸੀ, ਕਹਿੰਦੇ ਸੁਧਰ ਰਿਹਾ ਸੀਗਾ, ਜੋ ਲੋਕਾਂ ਦਾ ਕਹਿਣਾ, ਜੋ ਮੀਡੀਆ ਦਾ ਕਹਿਣਾ, ਫਿਰ ਉਹਨੂੰ ਮਾਰਤਾ। ਸੋ ਮਤਲਬ ਮੇਰੇ ਕਹਿਣ ਦਾ ਕਿ ਜਿੰਨੇ ਵੀ ਇਹ ਗੈਂਗਸਟਰ ਜਿਹੜੇ ਹੈਗੇ ਆ, ਸ਼ਬਦ ਖਤਮ ਕਰਨੇ ਨਾ, ਭਿੱਖ ਮੰਗੇ ਕਹਿਣਾ ਚਾਹੀਦਾ। ਪਹਿਲੀ ਗੱਲ, ਇਹਨਾਂ ਨੂੰ ਗੈਂਗਸਟਰ ਕਹਿਣਾ ਹੀ ਬੰਦ ਕਰੋ, ਇਹਨਾਂ ਨੂੰ ਭਿੱਖ ਮੰਗੇ ਕਹਿਣਾ ਚਾਹੀਦਾ। ਤੇ ਜਿਹੜੀਆਂ ਇਹਨਾਂ ਦੀ ਫਾਸਟ ਟਰੈਕ ਕੇਸ ਹੋਣੇ ਚਾਹੀਦੇ ਆ, ਡੇ ਟੂ ਡੇ ਹੈਰਿੰਗ ਹੋਣੀ ਚਾਹੀਦੀ ਆ, ਵੀਡੀਓ ਕਾਨਫਰੈਂਸਿੰਗ ਰਾਹੀਂ ਇਹਨਾਂ ਨੂੰ ਪੇਸ਼ ਹੋਣਾ ਚਾਹੀਦਾ, ਤੇ ਜਿਹੜੇ ਇਹਨਾਂ ਦੇ ਘਰ ਦੇ ਨੇ, ਉਹਨਾਂ ਦੇ ਸਾਰਿਆਂ ਦੀਆਂ ਸੰਪਤੀਆਂ ਦੀ ਜਾਂਚ ਹੋਣੀ ਚਾਹੀਦੀ, ਇੱਕ ਐਸਆਈਟੀ ਬਣਾਉਣੀ ਚਾਹੀਦੀ। ਅਸੀਂ ਉੱਤਰ ਭਾਰਤ ਵਿੱਚ ਪੰਜਾਬ, ਹਰਿਆਣਾ, ਹਿਮਾਚਲ ਦੀਆਂ ਗੌਰਮੈਂਟਾਂ ਨੂੰ ਬੇਨਤੀ ਕਰਦੇ ਹਾਂ ਕਿ ਇਹਨਾਂ ਦੇ ਜਿਹੜੇ ਐਸੈਟਸ ਨੇ, ਚੈੱਕ ਕੀਤੇ ਜਾਣ, ਕਿਉਂਕਿ ਜੇਲ੍ਹ ਦੇ ਵਿੱਚ ਵੀ ਇੱਕ ਲਿਮਿਟ ਹੁੰਦੀ ਹੈ, ਇੱਕ ਪੇਮੈਂਟ ਇੱਕ ਅਕਾਊਂਟ ਦੇ ਵਿੱਚ ਆਉਂਦੀ, ਜਿਵੇਂ ਕਾਰਡ ਸਿਸਟਮ ਹੁੰਦਾ ਆ ਕਿ ਆਨਲਾਈਨ। ਇਹਨਾਂ ਇਹਨਾਂ ਦਾ ਪਤਾ ਲੱਗਿਆ ਕਿ ਇੱਕ ਜੀ ਨਿਊਜ਼ ਨੇ ਪਿੱਛੇ ਇੱਕ ਖਬਰ ਦਿਖਾਈ ਸੀ ਕਿ ਕਿੰਨਾ ਹੀ ਤਗੜਾ ਨੈਟਵਰਕ ਹੈ ਨਾ, ਕਿੰਨਾ ਹੀ ਪੈਸਾ ਖਰਚਦੇ ਜੇਲ੍ਹਾਂ ਦੇ ਵਿੱਚ। ਜੱਗੂ ਭਗਵਾਨਪੁਰੀਆ ਲੱਗਦਾ। ਅੱਛਾ, ਆਪ ਇਹ ਇੰਨੇ ਡਰਪੋਕ ਨੇ, ਮੈਂ ਕਹਿੰਦਾ ਨਪੁੰਸਕ ਕਿਸਮ ਦੇ ਇਨਸਾਨ ਨੇ। ਜਦੋਂ ਇਹਨਾਂ ਦੀ ਪੇਸ਼ੀ ਵੀ ਹੁੰਦੀ ਆ, ਜੇ ਮੰਨ ਲਓ ਇਹਨਾਂ ਪੰਜਾਬ 'ਚ ਗਿਆ ਕਿਤੇ ਪੇਸ਼ੀ ਹੁੰਦੀ, ਤਾਂ ਆਪਣੇ ਕੋਟਾਂ 'ਚ ਟਿਕਟਾਂ ਬੰਦੇ ਫਿਰਦੇ ਜੀ, ਸਾਨੂੰ ਬੁਲਟ ਪ੍ਰੂਫ ਜੈਕਟਾਂ ਦੇ ਦਿਓ, ਸਾਨੂੰ ਹੱਥਕੜੀਆਂ ਲਾ ਦਿਓ, ਸਾਡਾ ਐਨਕਾਊਂਟਰ ਨੂੰ ਹੈ। ਲੋਕਾਂ ਦੇ ਘਰਾਂ ਵਿੱਚ ਮਰੋ ਸੱਤ ਬਣਾਉਣ ਨੂੰ ਕੋਈ ਕਸਰ ਨਹੀਂ ਛੱਡਦੇ ਇਹ।
ਇਹਦੇ ਵਿੱਚ ਕਿਤੇ ਨਾ ਕਿਤੇ ਨਾਲ ਇਹਦੇ ਨਾਲ ਮੈਂ ਵੀ ਬੇਨਤੀ ਕਰਦਾ ਡੀਜੀਪੀ ਸਾਹਿਬ ਨੂੰ, ਐਸਐਸਪੀ ਸਾਹਿਬ ਨੂੰ, ਜਿਹੜੇ ਵੀ ਜਿਹੜੇ ਵੀ ਜ਼ਿਲ੍ਹੇ ਦੇ ਅਫਸਰ ਹੈਗੇ ਨੇ, ਕਿ ਜਿਹੜੇ ਏਰੀਏ 'ਚ ਵਾਰਦਾਤ ਹੁੰਦੀ ਆ, ਉਸ ਏਰੀਏ ਦਾ ਜਿਹੜੇ ਐਸਐਚਓ ਸਾਹਿਬ ਨੇ, ਉਹ ਵੀ ਜਵਾਬਦੇਹ ਹੋਣੇ ਚਾਹੀਦੇ ਆ, ਕਿਉਂਕਿ ਜਿ- ਜਿੰਨੇ ਵੀ ਆ ਗੈਂਗਸਟਰ, ਜਿੰਨੇ ਵੀ ਉੱਠੇ ਆ, ਵਪਾਰੀਆਂ ਨੂੰ ਤੰਗ ਕਰ ਰਹੇ ਆ। ਵਪਾਰੀਆਂ ਨੂੰ ਲਗਾਤਾਰ ਸ਼ੋਸ਼ਣ। ਵਪਾਰ ਪਹਿਲਾਂ ਹੀ ਖਤਮ ਹੋ ਗਿਆ, ਪੰਜਾਬ ਤੋਂ ਵਪਾਰ ਵੱਧ ਵੱਧ ਕੇ ਜਾ ਰਿਹਾ। ਕਿੱਥੇ ਸਾਡੇ ਮੁੱਖ ਮੰਤਰੀ ਸਾਹਿਬ ਬਾਹਰਲੇ ਦੇਸ਼ਾਂ 'ਚ ਜਾ ਕੇ ਰਿਕੁਐਸਟ ਕਰ ਰਹੇ ਵੀ ਇੱਥੇ ਇੰਡਸਟਰੀਆਂ ਲੈ ਕੇ ਆਓ, ਇੱਥੇ ਵਪਾਰ। ਜਾਪਾਨ 'ਚ ਗਏ ਸੀ ਦੌਰੇ ਤੇ। ਮੇਰਾ ਹਾਲਾਂਕਿ ਆਮ ਆਦਮੀ ਪਾਰਟੀ ਦਾ ਕੋਈ ਲੈਣਾ ਦੇਣਾ ਨਹੀਂ ਹੈ, ਪਰ ਜਿੱਥੇ ਗੱਲ ਸਰਕਾਰ ਦੀ ਸਹੀ ਹੈ, ਉਹ ਆਪਾਂ ਸਹੀ ਕਰਨੀ ਚਾਹੀਦੀ ਹੈ। ਕਿਤੇ ਆਪਾਂ ਕਰ ਰਹੇ ਕਿ ਸਾਡੇ ਇੱਥੇ ਇੰਡਸਟਰੀਆਂ ਲੈ ਕੇ ਆਓ, ਸਾਡੇ ਇੱਥੇ ਵਪਾਰ ਲਿਆਓ, ਇੱਥੇ ਇੱਥੇ ਆ ਫਿਰੌਤੀਆਂ ਮੰਗੀ ਜਾਂਦੇ। ਕਿਹੜਾ ਇੱਥੇ ਵਪਾਰ ਲੈ ਕੇ ਆਊਗਾ? ਕਿਹੜਾ ਇੱਥੇ ਬਿਜ਼ਨਸ ਕਰੇਗਾ ਆਪਣਾ?
ਸਰ, ਜਿਹੜਾ ਗੈਂਗਸਟਰ ਇੰਨਾ ਵਧਿਆ ਪੰਜਾਬ 'ਚ, ਉਹਦਾ ਕਾਰਨ ਕੀ ਸਮਝਦੇ ਹੋ ਤੁਸੀਂ?
ਇਹ ਸਮੇਂ ਦੀਆਂ ਸਰਕਾਰਾਂ, ਪ੍ਰੋਜੈਕਟ ਨਹੀਂ ਲੱਗੇ ਵੱਡੇ ਵੱਡੇ, ਇੱਥੇ ਇੰਡਸਟਰੀਆਂ ਨਹੀਂ ਲੱਗੀਆਂ। ਸਭ ਤੋਂ ਮਾੜਾ, ਸਭ ਤੋਂ ਬੇੜਾ ਗਰਕ ਕੀਤਾ ਧਰਨੇ ਵਾਲਿਆਂ ਨੇ। ਦੇਖੋ, ਕੋਈ ਵੱਡੀ ਫੈਕਟਰੀ ਲੱਗਣੀ ਲੱਗ- ਲੱਗਣੀ ਸ਼ੁਰੂ ਹੁੰਦੀ ਆ, ਚਾਹੇ ਕੋਈ ਸ਼ਰਾਬ ਦੀ ਹੈ, ਕੋਈ ਗੱਡੀਆਂ ਦੀ ਹੈ, ਮੰਨ ਲਓ ਇੱਥੇ ਕੋਈ ਟਾਟਾ ਵਰਗਾ ਪ੍ਰੋਜੈਕਟ ਆਏਗਾ, ਕੋਈ ਮਰੂਤੀ ਵਰਗਾ ਪ੍ਰੋਜੈਕਟ ਆਏਗਾ, ਤਾਂ ਵੱਡੇ ਇੱਥੇ ਹਜ਼ਾਰਾਂ ਬੱਚੇ ਸਾਡੇ ਜੌਬ ਲੱਗਣਗੇ। ਵਿਹਲਾ ਦਿਮਾਗ ਸ਼ੈਤਾਨ ਦਾ ਘਰ, ਗਲਤ ਪਾਸੇ ਧਿਆਨ ਹੀ ਨਹੀਂ ਜਾਏਗਾ। ਤਾਂ ਇੱਥੇ ਫੈਕਟਰੀ ਲੱਗਣੀ ਬਾਅਦ ਹੁੰਦੀ ਆ, ਆ ਭਾਨੇ ਸਿੱਧੂ ਵਰਗੇ, ਮਹਿੰਗੇ ਵਰਗੇ ਇੱਥੇ ਧਰਨਾ ਲਾ ਕੇ ਬਹਿ ਜਾਂਦੇ ਆ। ਯਾਰ ਦੇਖੋ, ਮੰਨ ਲੈਂਦੇ ਪੋਲੂਸ਼ਨ ਹੁੰਦਾ ਆ ਕੋਈ ਪਾਣੀ ਦਾ, ਕਿਸੇ ਚੀਜ਼ ਦਾ, ਅੱਜ ਕੱਲ੍ਹ ਤਾਂ ਤਰ੍ਹਾਂ ਤਰ੍ਹਾਂ ਦੇ ਪਲਾਂਟ ਨੇ, ਹਰ ਚੀਜ਼ ਦਾ ਹੱਲ ਹੈ। ਜਦ ਤੁਸੀਂ ਸੀਵਰੇਜ ਵਾਲੇ ਪਾਣੀ ਨੂੰ ਸਹੀ ਕਰ ਸਕਦੇ ਹੋ, ਜਦ ਤੁਸੀਂ ਵੱਡੇ ਵੱਡੇ ਫ- ਫੈਕਟਰੀਆਂ 'ਚ ਦੇਖਦੇ ਆ, ਵੱਡੇ ਵੱਡੇ ਪਲਾਂਟਾਂ 'ਚ ਦੇਖਦੇ ਆ, ਆਪਣਾ ਸਮੁੰਦਰੀ ਜਹਾਜ਼ ਹੁੰਦੇ ਸੀ, ਜੇ ਕਹਿੰਦੇ ਜਿਹੜਾ ਜਿਹੜਾ ਸੀਵਰੇਜ ਦਾ ਵੇਸਟੇਜ ਦਾ ਸਾਰਾ ਪਾਣੀ ਨੂੰ ਫੇਰ ਰੀਸਾਈਕਲਿੰਗ ਕਰਕੇ ਯੂਜ਼ ਕਰਦੇ ਆ, ਤੇ ਕੀ ਇਹ ਪੋਲੂਸ਼ਨ ਦਾ ਹੱਲ ਨਹੀਂ ਹੈ? ਪਰ ਇਧਰ ਤਾਂ ਤੁਰ ਪੈਂਦੇ ਧਰਨਾ ਲਾਉਣ ਵਾਸਤੇ, ਫੈਕਟਰੀ ਬੰਦ ਕਰਾਉਣੀ ਜੀ ਆਪਾਂ। ਉਹ ਪਤਾ ਨਹੀਂ ਕਿਵੇਂ ਸਰਕਾਰਾਂ ਰਿਕੁਐਸਟ ਕਰਕੇ ਬਿਜ਼ਨਸਮੈਨਾਂ ਨੂੰ ਇੱਥੇ ਲੈ ਕੇ ਆਉਂਦੀਆਂ ਨੇ। ਬਾਹਰਲੇ ਸੂਬਿਆਂ ਦੇ ਵਿੱਚ ਤਾਂ ਇੰਡਸਟਰੀ ਲਾਉਣ ਤੇ ਅਗਲੇ ਸਬਸਿਡੀ ਦਿੰਦੇ, ਕਹਿੰਦੇ ਜਗ੍ਹਾ ਵੀ ਸਾਡੇ ਕੋਲ ਫ੍ਰੀ ਲਓ, ਸਾਡੇ ਕੋਲ ਤੀਹ ਦਿਨਾਂ 'ਚ ਸਾਰੀਆਂ ਐਨਓਸੀਆਂ ਵੀ ਲਓ। ਇੱਥੇ ਪੰਜਾਬ ਚ ਅਗਲਾ ਇੰਡਸਟਰੀ, ਜੇ ਇੱਥੇ ਇੰਡਸਟਰੀਆਂ ਲੱਗਣਗੀਆਂ, ਬਿਲਕੁਲ ਨਹੀਂ ਗੈਂਗਸਟਰ ਪੈਦਾ ਹੋਣਗੇ। ਗੈਂਗਸਟਰ ਜਿਹੜੇ ਅੱਜ ਇੱਕਦਮ ਚ ਨਹੀਂ ਪੈਦਾ ਹੋ ਗਏ, ਇਹ ਸਮੇਂ ਦੀਆਂ ਸਰਕਾਰਾਂ ਨੇ ਛੂਟਾਂ ਦਿੱਤੀਆਂ ਹੋਈਆਂ ਸੀਗੀਆਂ। ਔਰ ਨਾਲ ਦੀ ਨਾਲ ਕੁਝ ਸਾਡੀ ਜਿਹੜੀ ਲੀਡਰਸ਼ਿਪ ਹੈ, ਜਿਹੜੇ ਚਾਹੇ ਸੁਖਪਾਲ ਸਿੰਘ ਖਹਿਰਾ ਹੋਵੇ, ਚਾਹੇ ਚਾਹੇ ਸੁਖਪਾਲ ਸਿੰਘ ਖਹਿਰਾ ਹੋਵੇ, ਚਾਹੇ ਪ੍ਰਤਾਪ ਸਿੰਘ ਬਾਜਵਾ ਹੋਣ, ਚਾਹੇ ਸੁਖਬੀਰ ਸਿੰਘ ਬਾਦਲ ਹੋਵੇ, ਜਿੱਥੇ ਕੋਈ ਪੁਲਿਸ ਵਧੀਆ ਕੰਮ ਕਰਦੀ ਆ, ਕਿਸੇ ਦਾ ਐਨਕਾਊਂਟਰ ਕਰਦੀ ਆ, ਕਿਸੇ ਨੂੰ ਕਿਸੇ ਨੂੰ ਜੇਲ੍ਹ 'ਚ ਪਹੁੰਚਾਉਂਦੀ ਆ, ਉੱਥੇ ਤਾਰੀਫ ਵੀ ਕਰਨੀ ਚਾਹੀਦੀ ਹੈ। ਤੇ ਇਹ ਇਹਨਾਂ ਨਾਲ ਤੇ ਚਾਰਾਂ ਪੰਜਾਂ ਦਾ ਇੱਕੋ ਹੀ ਕੰਮ ਆ, ਸਵੇਰੇ ਤੇ ਚਾਹ ਦਾ ਘੁੱਟ ਪੀ ਗਿਆ ਵੀ ਆਪਾਂ ਨਿੰਦਣੀ ਆ। ਕਿਉਂਕਿ ਪਿਛਲੀਆਂ ਸਰਕਾਰਾਂ 'ਚ ਮੈਂ ਦੇਖਿਆ ਆਈਜੀ, ਡੀਆਈਜੀ, ਡੀਜੀਪੀ ਨੂੰ ਮਿਲਣਾ ਹੀ ਔਖਾ ਹੁੰਦਾ ਸੀ। ਹੁਣ ਤੁਸੀਂ ਕੀ ਹੈ, ਕਾਸੋ ਆਪਰੇਸ਼ਨ ਚੱਲਦੇ ਪੁਲਿਸ ਦੇ, ਤੁਸੀਂ ਦੇਖੋ ਸੜਕਾਂ ਦੇ ਪੁਲਿਸ, ਆਈਜੀ, ਡੀਆਈਜੀ, ਏਡੀਜੀਪੀ ਰੈਂਕ ਦੇ ਅਫਸਰ ਸਾਨੂੰ ਮਿਲ ਤਾਂ ਜਾਂਦੇ ਆ, ਚੈਕਿੰਗਾਂ ਹੁੰਦੀਆਂ ਨੇ। ਇਹ ਨਹੀਂ ਹੈ ਕਿ ਮੈਂ ਕੋਈ ਪੁਲਿਸ ਦਾ ਕੋਈ ਤਾਰੀਫ ਦੇ ਉਹ ਕਰ ਰਿਹਾ, ਜਿਹੜੀ ਗੱਲ ਸਹੀ ਹੈ ਤਾਂ ਸਹੀ ਆ, ਜਿੱਥੇ ਗਲਤ ਆਪਾਂ ਗਲਤ ਵੀ ਕਹਿੰਦੇ ਆ।
ਇੱਕ ਪਾਸੇ।
ਤੁਸੀਂ ਤਾਰੀਫ ਕਰ ਰਹੇ ਹੋ ਪੰਜਾਬ ਸਰਕਾਰ ਦੀ, ਦੂਜੇ ਪਾਸੇ ਲਾਰੈਂਸ ਬਿਸ਼ਨੋਈ ਦੀ।
ਜੀ। ਨਹੀਂ, ਸਰਕਾਰ ਦੀ ਤਾਰੀਫ ਨਹੀਂ ਕਰ ਰਿਹਾ, ਮੈਂ ਕਹਿ ਰਿਹਾ ਕਿ ਦੇਖੋ, ਸੀਐਮ ਸਾਹਿਬ ਜਾਪਾਨ ਚ ਗਏ, ਆਪਾਂ ਤੁਸੀਂ ਮੈਂ ਆਪਾਂ ਸਭ ਨੇ ਮੀਡੀਆ ਦੇਖਿਆ ਕਿ ਸਾਡੇ ਇੱਥੇ ਬਿਜ਼ਨਸ ਲੈ ਕੇ ਆਓ, ਇੱਥੇ ਇੰਡਸਟਰੀਆਂ ਲਾਓ। ਦੂਜੇ ਪਾਸੇ ਇੱਥੇ ਸਾਡੇ ਦੀ ਲੀਡਰਸ਼ਿਪ ਕੋਈ ਇੱਥੇ ਅਹ, ਚਮਕੌਰ ਸਾਹਿਬ ਏਰੀਆ ਫੈਕਟਰੀ ਲੱਗ ਰਹੀ ਆ, ਇੱਕ ਉਹ ਕੋਈ ਰਾਜਸਥਾਨ ਬਾਰਡਰ ਤੇ ਫੈਕਟਰੀ ਲੱਗ ਰਹੀ ਹੈ, ਉਹਨਾਂ ਦਾ ਵਿਰੋਧ ਕਰ ਰਹੇ ਆ।
ਨਹੀਂ ਸਰ, ਜਿਹੜੀ ਲਾਰੈਂਸ ਬਿਸ਼ਨੋਈ ਦੀ ਜਿਹੜੀ ਹੋਈ ਸੀ ਇੰਟਰਵਿਊ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਹੂੰ।
ਕਿਹਨੂੰ ਦੋਸ਼ੀ ਮੰਨਦੇ ਹੋ ਤੁਸੀਂ, ਸਰਕਾਰ ਨੂੰ ਜਾਂ ਪੁਲਿਸ ਨੂੰ?
ਦੇਖੋ, ਗੱਲ ਇਹ ਹੈ, ਜਿਹੜੇ ਅਧਿਕਾਰੀਆਂ ਨੇ ਸ- ਜਿਹੜੇ ਕ- ਅਧਿਕਾਰੀਆਂ ਨੇ ਕੰਮ ਕੀਤਾ ਹੈ, ਜਿਨ੍ਹਾਂ ਨੇ ਇੰਟਰਵਿਊ ਦਿਲਾਈ ਹੈ, ਉਹਨਾਂ ਨੂੰ ਸਜ਼ਾ ਮਿਲੀ ਤਾਂ ਹੈ। ਕੋਈ ਡਿਸਮਿਸ ਹੋਇਆ, ਕੋਈ ਸਸਪੈਂਡ ਹੋਇਆ, ਕੋਈ ਪਰਚਾ ਦਰਜ ਹੈ। ਬਾਕੀ ਇਹ ਮਾਮਲਾ ਹਾਈ ਕੋਰਟ ਦੇ ਵਿੱਚ ਟਿੱਪਣੀ ਕਰਨਾ ਮੈਂ।